ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਜ਼ਿਆਦਾ ਟੇਸਟੀ ਹੈਲਦੀ ਡਰਿੰਕ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗਾ। ਇੱਕਦਮ ਠੰਡੀ ਤਸੀਰ ਵਾਲਾ ਬਣਾ ਕੇ ਤਿਆਰ ਕਰਾਂਗੇ। ਤੁਸੀਂ ਇਹਨੂੰ ਬੱਚਿਆਂ ਨੂੰ, ਵੱਡਿਆਂ ਨੂੰ ਵੀ ਬਣਾ ਕੇ ਦੇ ਸਕਦੇ ਹੋ। ਰੈਸਪੀ ਸ਼ੁਰੂ ਕਰਦੇ ਹਾਂ। ਇਹਦੇ ਲਈ ਅਸੀਂ ਲਵਾਂਗੇ 2 ਚਮਚ ਅਸੀਂ ਗੂੰਦ ਦੇ ਲਏ ਆ, ਕਤੀਰਾ ਗੂੰਦ ਕਿਹਾ ਜਾਂਦਾ ਜਿਹਨੂੰ। ਇਹ ਗਰਮੀਆਂ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਆਪਣਾ। ਇਹਦੀ ਤਸੀਰ ਹੈ ਬਿਲਕੁਲ ਠੰਡੀ ਹੁੰਦੀ ਹੈ। ਤੇ 2 ਚਮਚ ਅਸੀਂ ਇਹਦੇ 'ਚ ਚੀਆ ਸੀਡਸ ਦੇ ਲਵਾਂਗੇ। ਇਹਨਾਂ ਨੂੰ ਤੁਕ ਮਲੰਗਾ ਵੀ ਕਿਹਾ ਜਾਂਦਾ ਆ। ਇਹ ਬਾਜ਼ਾਰ ਵਿੱਚ ਆਸਾਨੀ ਨਾਲ ਸਾਨੂੰ ਮਿਲ ਜਾਂਦੇ ਆ। ਇਹਨਾਂ ਨੂੰ ਅਸੀਂ ਹੁਣ ਰਾਤ ਨੂੰ ਭਿਓ ਕੇ ਰੱਖ ਦਾਂਗੇ ਦੋਨਾਂ ਨੂੰ, ਵਿੱਚ ਪਾਣੀ ਪਾ ਕੇ 2-2 ਕੱਪ ਜਾਂ 1-1 ਕੱਪ ਤੁਸੀਂ ਪਾਣੀ ਪਾ ਕੇ ਰੱਖ ਸਕਦੇ ਹੋ। 2 ਚਮਚ ਅਸੀਂ ਕਤੀਰਾ ਗੂੰਦ ਲਿਆ ਸੀ, 2 ਚਮਚ ਚੀਆ ਸੀਡ ਲਏ ਸੀਗੇ ਤੇ ਇਹਨਾਂ ਨੂੰ ਅਸੀਂ 1 ਕੱਪ ਪਾਣੀ ਵਿੱਚ ਓਵਰਨਾਈਟ ਭਿਓ ਕੇ ਰੱਖ ਦਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਫੁੱਲ ਕੇ ਤਿਆਰ ਹੋ ਜਾਣ। ਤੇ ਇੱਕ ਬਾਉਲ ਵਿੱਚ ਪਾਵਾਂਗੇ ਅਸੀਂ 9 ਤੋਂ 10 ਕਾਜੂ ਤੇ 9 ਤੋਂ 10 ਅਸੀਂ ਇਹਦੇ ਵਿੱਚ ਬਦਾਮ ਲਏ ਆ। ਬਦਾਮਾਂ ਨੂੰ ਮੈਂ ਭਿਓ ਕੇ ਰੱਖਿਆ ਹੋਇਆ ਸੀ, ਇਹਦਾ ਛਿਲਕਾ ਉਤਾਰ ਕੇ ਹੀ ਲੈਣਾ ਹੈ, ਛਿਲਕੇ ਵਾਲੇ ਨਹੀਂ ਲੈਣੇ ਹੈਗੇ। ਤੇ 1 ਚਮਚ ਇਹਦੇ ਵਿੱਚ ਅਸੀਂ ਕੱਦੂ ਦੇ ਬੀਜ ਐਡ ਕਰਾਂਗੇ ਤੇ 1 ਚਮਚ ਇਹਦੇ ਵਿੱਚ ਪਾਵਾਂਗੇ ਅਸੀਂ ਮਗਜ਼, ਚਾਰੇ ਮਗਜ਼ ਹੁੰਦੇ ਆ ਜਿਹੜੇ। ਡਰਿੰਕ ਨੂੰ ਹੈਲਦੀ ਬਣਾਉਣ ਲਈ ਇਹਦੇ ਵਿੱਚ ਅਸੀਂ ਚੀਨੀ ਦਾ ਯੂਜ਼ ਨਹੀਂ ਕਰਨਾ। ਇਹਦੇ ਵਿੱਚ ਅਸੀਂ ਪਾਵਾਂਗੇ ਖਜੂਰਾਂ, ਜਿਹੜੀ ਬੀਜਾਂ ਤੋਂ ਬਿਨਾਂ ਹੁੰਦੀਆਂ ਆ। ਤੇ 2 ਕੱਪ ਇਹਦੇ ਵਿੱਚ ਠੰਡਾ ਦੁੱਧ ਪਾ ਲਵਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਅਸੀਂ। ਇਹ ਡਰਿੰਕ ਅਸੀਂ ਬਿਨਾਂ ਚੀਨੀ ਤੋਂ ਬਣਾ ਕੇ ਤਿਆਰ ਕਰਾਂਗੇ, ਬਹੁਤ ਜ਼ਿਆਦਾ ਹੈਲਦੀ ਬਣ ਕੇ ਤਿਆਰ ਹੋਊਗਾ। ਇਹਨਾਂ ਨੂੰ ਅਸੀਂ 4-5 ਘੰਟੇ ਲਈ ਭਿਓ ਕੇ ਰੱਖ ਦਾਂਗੇ ਠੰਡੇ ਦੁੱਧ ਵਿੱਚ। ਇਹਨੂੰ ਤੁਸੀਂ ਫਰਿੱਜ ਵਿੱਚ ਰੱਖ ਦੇਣਾ ਹੈ ਕਿਉਂਕਿ ਗਰਮੀ ਦਾ ਮੌਸਮ ਹੈ, ਦੁੱਧ ਨੂੰ ਖਰਾਬ ਹੋਣ ਦਾ ਡਰ ਰਹਿੰਦਾ ਹੈ ਬਾਹਰ। ਫਰਿੱਜ ਵਿੱਚ ਰੱਖ ਦਾਂਗੇ। ਇਹਨਾਂ ਨੂੰ ਅਸੀਂ ਹੁਣ ਮਿਕਸੀ ਦੇ ਜਾਰ ਵਿੱਚ ਪਾ ਕੇ ਇਹਨਾਂ ਨਾਲ ਬਰੀਕ ਚੰਗੀ ਤਰ੍ਹਾਂ ਪੀਸ ਲਾਂਗੇ ਤਾਂ ਕਿ ਜਿਹੜੇ ਖਜੂਰਾਂ ਤੇ ਆਪਣੇ ਡਰਾਈ ਫਰੂਟ ਹੈ ਬਿਲਕੁਲ ਚੰਗੀ ਤਰ੍ਹਾਂ ਦੁੱਧ ਵਿੱਚ ਮਿਕਸ ਹੋ ਜਾਣ। ਇਹਨੂੰ ਹੋਰ ਵੀ ਹੈਲਦੀ ਬਣਾਉਣ ਲਈ ਇਹਦੇ ਵਿੱਚ ਪਾਵਾਂਗੇ 1 ਚਮਚ ਅਸੀਂ ਮਿਸ਼ਰੀ ਦਾ ਪਾਊਡਰ। ਮੈਂ ਮਿਸ਼ਰੀ ਦਾ ਪਾਊਡਰ ਬਣਾ ਕੇ ਰੱਖਿਆ ਹੋਇਆ ਹੈ। ਤੁਸੀਂ ਜੇ ਨਹੀਂ ਪਾਉਣਾ ਚਾਹੁੰਦੇ ਤਾਂ ਮਿਸ਼ਰੀ ਤੋਂ ਬਿਨਾਂ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਇੱਧਰ ਸਾਡੇ ਚੀਆ ਸੀਡਸ ਤੇ ਜਿਹੜਾ ਗੂੰਦ ਕਤੀਰਾ ਸੀਗਾ ਬਿਲਕੁਲ ਫੁੱਲ ਕੇ ਤਿਆਰ ਹੋ ਚੁੱਕਿਆ ਆ। ਅਸੀਂ ਲਵਾਂਗੇ 2 ਗਲਾਸ, ਇਹਦੇ ਵਿੱਚ ਪਾਵਾਂਗੇ ਗੂੰਦ ਕਤੀਰਾ 1-1 ਚਮਚ ਤੇ 1-1 ਚਮਚ ਅਸੀਂ ਪਾਵਾਂਗੇ ਇਹਦੇ ਵਿੱਚ ਚੀਆ ਸੀਡਸ ਦੇ। ਇਹ ਡਰਿੰਕ ਅਸੀਂ 2 ਗਲਾਸਾਂ ਲਈ ਬਣਾ ਕੇ ਤਿਆਰ ਕਰ ਰਹੇ ਹਾਂ। ਤੁਸੀਂ ਜੇ ਜ਼ਿਆਦਾ ਬਣਾਉਣਾ ਚਾਹੁੰਦੇ ਹੋ ਤਾਂ ਸਮਾਨ ਦੀ ਮਾਤਰਾ ਜਿਹੜੀ ਤੁਸੀਂ ਜ਼ਿਆਦਾ ਲੈ ਸਕਦੇ ਹੋ। 1-1 ਚਮਚ ਇਹਦੇ ਵਿੱਚ ਅਸੀਂ ਪਾਵਾਂਗੇ ਰੂਹ ਅਫਜ਼ਾ। ਤੁਸੀਂ ਵੀ ਕੋਈ ਵੀ ਜਿਹੜਾ ਸ਼ਰਬਤ ਲੈ ਸਕਦੇ ਹੋ ਇਹਨੂੰ ਹੈਲਦੀ ਬਣਾਉਣ ਲਈ ਤੇ ਟੇਸਟੀ ਬਣਾਉਣ ਲਈ। ਜਿਹੜਾ ਅਸੀਂ ਦੁੱਧ ਬਣਾ ਕੇ ਰੱਖਿਆ ਸੀ ਡਰਾਈ ਫਰੂਟ ਵਾਲਾ, ਉਹ ਐਡ ਕਰ ਦਾਂਗੇ। ਬਹੁਤ ਜ਼ਿਆਦਾ ਹੈਲਦੀ ਇਹ ਸਾਡੀ ਡਰਿੰਕ ਬਣ ਕੇ ਤਿਆਰ ਹੋਈ ਹੈ। ਤੁਸੀਂ ਇਹਨੂੰ ਬੱਚਿਆਂ ਨੂੰ ਵੀ ਬਣਾ ਕੇ ਦੇ ਸਕਦੇ ਹੋ। ਇੱਕ ਗਲਾਸ ਤੁਸੀਂ ਪੀਓਗੇ ਰੋਜ਼, ਤੁਹਾਨੂੰ ਭੁੱਖ ਬਹੁਤ ਜ਼ਿਆਦਾ ਘੱਟ ਲੱਗਦੀ ਹੈ ਇਹਨੂੰ ਪੀ ਕੇ ਤੇ ਠੰਡਾ ਲੱਗਦਾ ਹੈ ਸਰੀਰ ਨੂੰ ਵੀ। ਤੇ ਥੋੜ੍ਹਾ ਥੋੜ੍ਹਾ ਉੱਪਰ ਨੂੰ ਅਸੀਂ ਇਹਦੇ ਉੱਪਰ ਡਰਾਈ ਫਰੂਟ ਐਡ ਕਰ ਦਾਂਗੇ ਤੇ 1-1 ਚਮਚ ਅਸੀਂ ਰੂਹ ਅਫਜ਼ਾ ਹੋਰ ਐਡ ਕਰ ਦਾਂਗੇ। ਸਾਡਾ ਡਰਿੰਕ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਵਧੀਆ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਆ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।